ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel 'ਚ। ਅੱਜ ਅਸੀਂ ਚੱਲੇ ਹਾਂ ਚੰਡੀਗੜ੍ਹ ਘੁੰਮਣ ਫਿਰਨ। ਚਲੋ ਵਲੋਗ ਨੂੰ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਰੋਕ ਗਾਰਡਨ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਵਿਊ, ਜਿਵੇਂ ਕਿ ਤੁਸੀਂ ਚੈੱਕ ਕਰ ਸਕਦੇ।
ਲਓ ਜੀ, ਚੈੱਕ ਕਰੋ ਬਾਬਿਓ ਵਿਊ। ਮੌਸਮ ਘੈਂਟ ਅੱਜ, ਬੱਦਲ ਬੱਦਲ ਹੋਏ ਪਏ ਨੇ।
ਬੱਦਲ ਵੀ ਧੁੱਪ
ਕੁਲਚੇ ਵਾਲਾ। ਮੈਨੂੰ ਪਤਾ ਸੀ ਮੈਂ ਕੁਲਚਾ ਦੇਖ ਲਿਆ ਇਹਨੇ, ਹੁਣ ਕੁਲਚਾ ਮੰਗੂ ਇਹ।
ਦੇਖ, ਮੈਂ ਤੇਰੇ ਕਰਕੇ ਮੈਂ ਤਾਂ ਨਹੀਂ ਖਾਂਦੀ, ਬਿਮਾਰ ਆ।
ਹਾਂ।
ਹਾਂ, ਵੈਸੇ ਵਧੀਆ ਲੱਗੂ।
ਹਵਾ ਆ ਗਈ, ਹਨੇਰੀ ਲੱਗ ਰਹੀ ਹੈ ਜਿਵੇਂ ਹਨੇਰੀ ਚੱਲੂ ਯਾਰ।
ਚੱਲੀ ਜਾਂਦੇ ਉਹਦੇ ਕਿਹੜਾ ਉਹ ਕੀ ਆ।
ਲੈ ਸਾਰੇ ਐ ਲਿਬੜ ਜਾਂਗੇ ਆਪਾਂ। ਵਾਲ ਮੇਰੇ ਅੱਜ ਖੜੇ ਹੋਏ ਨਹੀਂ ਹੈਗੇ। ਏਸੀ ਕਰਦੀ ਬੱਸ ਦੇ ਬੈਠੇ ਸੀ, ਏਸੀ ਵਾਲੀ ਬੱਸ 'ਚ ਸਾਰੇ ਡਿੱਗ ਗਏ ਵਾਲ ਯਾਰ।
ਏਸੀ ਵਾਲੀ ਬੱਸ ਠੀਕ ਆ, ਓਕੇ ਨਾ।
ਹਾਂ, ਨਜ਼ਾਰਾ ਆ ਗਿਆ ਨਾ। ਉਹ ਵਧੀਆ ਗੱਡੀ ਗੁੱਡੀ ਚਲਾਉਣ ਦਾ ਨਹੀਂ ਫਾਇਦਾ ਇੱਥੇ, ਚਲਾਨ ਵਾਲੇ ਕੱਟਦੇ ਨੇ। ਕਹਿੰਦਾ ਫਿਰ ਚੁੱਪ ਕਰਕੇ ਇੱਕ ਚਲਾਨ ਕਟਾ ਲਓ, ਬਾਅਦ ਚ ਫਰੀ ਚੱਲੋ ਹੈਂ ਜਿੱਥੇ ਮਰਜ਼ੀ।
ਕਿੱਥੇ ਜਾਣਾ?
ਚਲਾਨ ਜ਼ਰੂਰੀ ਹੈ ਇੱਥੇ ਕਟਾਉਣਾ।
ਕਿੱਥੇ ਹੈ? ਜਾਣਾ ਕਿੱਥੇ?
ਜਾਣਾ ਆਪਾਂ ਦੇਖਦੇ ਹਾਂ, ਪੁੱਛਦੇ ਹਾਂ ਇੱਧਰ ਨੂੰ ਆ, ਕੀ ਹਿਸਾਬ ਕਿਤਾਬ ਆ। ਦੇਖ ਫਿਰ ਕਿਆ ਉਹ ਹੋਈ ਆ, ਉਹ ਉਹਦੇ ਐਂਟਰੀ।
ਚੱਲ ਬਣਾ ਮੇਰਾ ਵਲੋਗ।
ਤੇਰਾ ਵਲੌਗ ਤਾਂ ਚੱਲੀ ਤਾਂ ਜਾਂਦਾ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਰੋਕ garden second time. First time ਜਦੋਂ ਮੈਂ ਛੋਟੀ ਸੀ ਉਦੋਂ ਪਹੁੰਚੀ ਸੀ ਤੇ ਸੈਕਿੰਡ ਟਾਈਮ ਚਲੋ ਮੈਂ ਸੋਚਿਆ ਕਿ ਰੀਲਾਂ ਬਣਾਵਾਂਗੇ ਤੇ ਕੈਮਰਾ ਹੈਂਗ ਕਰਨਾ।
ਤੇਰੇ ਤੇ ਹੀ ਚੱਲਦਾ, ਚੱਲ ਕੋਈ ਨਾ, ਅੱਗੇ ਚੱਲ।
ਚਲੋ ਜੀ, ਟਿਕਟਾਂ ਕੱਟਣ ਲਈ ਪਤਾ ਨੀ ਕਿੰਨੇ ਦੀ ਹੋਊ।
ਟਿਕਟ ਪਤਾ ਨਹੀਂ ਕਿੰਨੇ ਦੀ ਆ, ਮੈਂ ਤਾਂ ਆਪ ਪਹਿਲੀ ਵਾਰੀ ਆਇਆ।
ਚਲ ਕੋਈ ਨਹੀਂ, ਫਿਰ ਕੀ ਆ।
ਕਰਦੇ ਆ ਚੈੱਕ ਕੀ ਹਿਸਾਬ ਕਿਤਾਬ ਆ। ਬਾਹਲੀ ਮਹਿੰਗੀ ਤਾਂ ਹੋਣੀ ਨਹੀਂ
10-20 ਰੁਪਏ।
ਹੈ, 10-20 ਰੁਪਏ ਨਹੀਂ ਲੱਗਦਾ, 30 ਹੈ।
ਇਹ ਕਿੱਦਾਂ ਦਾ?
ਅਡਲਟ 30, ਬੱਚਿਆਂ ਦੀ 10 ਆ, ਵੱਡਿਆਂ ਦੀ 30। ਚਲੋ ਜੀ, ਟਿਕਟ ਆਪਾਂ ਲੈ ਲਈ ਬਾਬਿਓ। ਟਿਕਟ ਆਪਾਂ ਨੂੰ ਮਿਲੀ ਹੈ 60 ਰੁਪਏ ਦੀ, ਦੇਖ ਸਕਦੇ ਹੋ ਤੁਸੀਂ।
ਦੇਖ ਲੈ, ਮੈਂ ਪਹਿਲੇ ਖੜ ਗਈ, ਨਹੀਂ ਤੈਨੂੰ ਤਾਂ ਪਿੱਛੇ ਜਾਣਾ ਪੈਣਾ ਸੀ।
ਆਹ ਕੌਣ ਖੜਾ ਅੰਕਲ ਜੀ?
ਮੈਨੂੰ ਬਾਗੋ ਬਾਗ ਹੋ ਗਿਆ ਪਹਿਲੀ ਵਾਰ ਇੱਥੇ ਆ ਕੇ।
ਚਲੋ ਚਲੋ ਚਲੋ, ਅੱਗੇ ਚੱਲ ਤੂੰ। ਹੋਰ ਕੈਮਰਾਮੈਨ ਦੇ ਮੂਹਰੇ ਚ ਹੋਈਦਾ ਹੁੰਦਾ। ਇੱਥੇ ਹੀ ਮੈਨੂੰ ਤਾਂ ਪਹਿਲੀ ਵਾਰੀ ਪਤਾ ਲੱਗਿਆ ਵੀ ਪੈਸੇ ਪੂਸੇ ਲੱਗਦੇ ਨੇ ਕਹਿੰਦੇ ਆਉਣ ਦੇ।
ਬਹੁਤ ਟਾਈਮ ਹੋ
ਬਾਕੀ ਯਾਰ ਦੇਖਦੇ ਆ ਕੀ ਹਿਸਾਬ ਕਿਤਾਬ ਆ, ਇੱਥੇ ਹੈਗਾ ਕੁਝ ਦੇਖਣ ਨੂੰ ਕਿ ਨਾ। ਆ ਗਿਆ ਇੱਕ ਤਾਂ ਮੈਂ ਬਸ ਇਹਦੇ ਪੰਪਾਂ 'ਚ ਆ ਕੇ, ਪੰਪ ਵਾਲੇ ਦਿੱਤੇ ਨੇ ਇਹਨੇ ਮੈਨੂੰ,
ਗਿਆ।
ਗਿਣ ਗਿਣ ਕੇ ਭੇਜਦੇ ਨੇ ਵੀਰ। ਚਲੋ ਚਲੋ।
ਚਲੋ ਜੀ, ਸਤਿ ਸ੍ਰੀ ਅਕਾਲ ਜੀ, ਆ ਚੁੱਕੇ ਆ ਬਾਬਿਓ। ਕੀ ਹੈ ਇਹ ਬਾਬੇ, ਕੀ ਚੀਜ਼ ਹੈ? ਆਈਟਮਾਂ ਕੀ ਨੇ ਇੱਥੇ?
अभी तो स्टार्टिंग है।
ਹੈਂ?
ਸਟਾਰਟਿੰਗ।
ਕਿੰਨਾ ਕੁ ਵੱਡਾ ਇਹ ਸਿਸਟਮ ਜਿਹਾ? ਕਿੰਨਾ ਕੁ ਵੱਡਾ?
ਉਸ ਤੋਂ ਬਾਅਦ ਆਪਾਂ ਚੱਲਾਂਗੇ ਉੱਥੇ ਨਦੀ ਕੋਲੇ।
ਹਾਂ, ਅੱਛਾ।
ਇਹਨਾਂ ਨੂੰ ਆਪਦਾ ਸਾਂਭ।
ਸਮਾ ਕੀ ਸਮਾਉਣੀ ਆ? ਐ ਬਾਬਿਓ, ਕਰ ਲਓ ਚੈੱਕ ਵਿਊ।
ਥੋੜਾ ਸਾ ਉੱਚਾ
ਤੇ ਸਾਊ ਬੱਚੇ ਆ ਅਸੀਂ। ਵਾਹ, ਕੋਈ ਨਾ, ਉੱਚੇ ਉੱਚੇ ਵਾਲੀ ਦਾ ਕੋਈ ਚੱਕਰ ਵਾਲੀ ਵਾ।
ਇਹ ਕੀ ਹੋ ਰਿਹਾ ਹੈ?
ਸਿਸਟਮ ਕੀ ਹੈ ਇਹ ਬਾਬਿਓ? ਚਲੋ ਬਾਬਿਓ, ਚਲੋ ਬਾਬਿਓ। ਹਾਂ,
ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ, ਦੇਖ ਲਓ ਪੱਥਰਾਂ ਨਾਲ ਕਿਵੇਂ ਆਰਟ ਕੀਤਾ ਹੋਇਆ ਹੈ ਤੇ ਕਾਫੀ ਟਾਈਮ ਦਾ ਬਣਾਇਆ ਹੋਇਆ ਇਹ ਰੋਕ ਗਾਰਡਨ। ਤੇ ਚੰਡੀਗੜ੍ਹ ਦਾ ਹੈ।
ਇੱਕ ਬੰਦੇ ਦਾ ਬਲੌਗ ਦੇਖਿਆ ਸੀ ਮੈਂ, ਉਹ ਮੈਂ ਕਾਫੀ ਟਾਈਮ ਹੋ ਗਿਆ, ਇੱਕ ਬੰਦੇ ਦਾ ਬਲੌਗ ਜਿਹਾ ਦੇਖਿਆ ਸੀ ਤੇ ਮੈਂ ਚੱਲ ਆਪਾਂ ਵੀ ਹੁਣ ਦੇਖ ਹੀ ਲੈਂਦੇ ਹਾਂ ਕੀ ਸਿਸਟਮ ਇੱਥੇ।
ਹਾਂ,
ਆਹ ਘੜੇ ਬਣੇ ਹੋਏ ਨੇ, ਘੜਿਆਂ ਦਾ ਬਾਬੇ ਦੇਖੋ ਕਿੰਨੀ ਘੈਂਟ ਕਾਰੀਗਰੀ ਕਰੀ ਹੋਈ ਹੈ,
ਲਿਆਓ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਵਧੀਆ ਪਹਿਲੇ ਦੇ ਟਾਈਮ ਦਾ
ਕਾਰਾਗਰੀ
ਕਾਰੀਗਰੀ।
ਇਹ ਵੀ ਬਾਬੇ ਉਹ
ਦੇਖੋ, ਤੁਸੀਂ ਘਰੇ ਵੀ ਇਦਾਂ ਦੀ ਆਟਾਗਿਰੀ ਕਰ ਸਕਦੇ ਹੋ। ਆਟਾਗਿਰੀ, ਆਟਾਗਿਰੀ, ਆਰਟਗਿਰੀ।
ਆਟਾਗਿਰੀ, ਆਟਾਗਿਰੀ ਨਹੀਂ, ਆਟਗਿਰੀ। ਉਹ ਦੇਖ ਕਿੰਨਾ ਘੈਂਟ ਬਣਿਆ ਹੋਇਆ ਨਿੱਕਾ ਜਿਹਾ।
ਤੇ
ਸਿਸਟਮ ਕੀ ਹੈ ਇਹ? ਗਾਹਾਂ ਹੀ ਗਾਹਾਂ ਜਾਈ ਜਾਂਦਾ ਇਹ। ਆਹਾ, ਅੱਛਾ ਨੀਚੇ ਵਾਲਾ ਸਿਸਟਮ ਹੈ।
ਨਨੂ ਦੀ ਤਮੰਨਾ।
ਆਹ ਖਾਲੀ ਆ ਸਮੁੰਦਰ ਜਿਹਾ, ਭਰਿਆ ਹੀ ਨਹੀਂ ਇਹਨਾਂ ਨੇ, ਟੋਬਾ ਜਿਹਾ।
ਸਹੀ ਹੈ,
ਖਾਣ ਪੀਣ ਨੂੰ ਵੀ ਮਿਲ ਜਾਂਦਾ ਇੱਥੋਂ।
ਮਿਲਦਾ ਹੋਊਗਾ।
ਚੱਕੀ ਫਿਰਦੇ ਨੇ। ਦੀਵਾਰੋਂ ਪਰ ਨਾ ਚੜੇ, ਅੱਗੇ ਜਾਣ ਦਾ ਰਸਤਾ ਤਾਂ ਗੋਲ ਗੋਲ ਜਿਹਾ ਘੁੰਮੀ ਜਾਂਦਾ ਬਾਬਿਓ।
ਇਹ ਤਾਂ ਸਹੀ ਹੈ।
ਫਿਰ ਆਪਾਂ ਹੁਣ ਉਧਰ ਨੂੰ ਨਹੀਂ ਸੀ ਜਾਣਾ ਕਿ ਇੱਧਰ ਵੀ ਦੇਖਣਾ ਕੁਛ?
ਉੱਥੇ ਤਾਂ ਕੀ ਹੈ, ਰੀਲ ਬਣਾਉਣੀ, ਰੀਲ ਬਣਾ ਲੈਂਦੇ ਹਾਂ ਆਪਾਂ।
ਪਹਿਲਾਂ ਦੇਖ ਲਈਏ ਇੱਧਰ ਥੱਲੇ ਕੀ ਸਿਸਟਮ। ਆਇਓ ਕਰੀਏ ਚੈੱਕ। ਲੈ ਵੀ ਬਾਬਿਓ, ਆਹ ਰਸਤਾ ਜਾ, ਇਹ ਰਸਤਾ ਜਾਣਾ ਗਾ ਹੁਣ ਆਪਾਂ ਉਹ ਜਾਣਾ ਗਾ, ਹੁਣ ਕੀ ਪਤਾ ਲੱਗੇ।
ਕਿਤੇ ਬਾਹਰ ਜਾਂਦਾ ਰਾਹ ਤਾਂ ਨਹੀਂ?
ਬਾਹਰ ਜਾਣ ਦਾ ਕਿੱਥੇ ਲਿਖਿਆ? ਉਹ ਲਿਖਿਆ ਹੋਇਆ ਦਿਸ ਵੇ, ਇੱਧਰ ਹੀ ਹੋਊ। ਆਇਓ ਚੱਲਦੇ ਆਂ,
ਚਲੋ ਦੇਖਦੇ ਹਾਂ ਆਪਾਂ।
ਕੀ ਹਿਸਾਬ ਕਿਤਾਬ ਆ।
ਆਹ ਕੀ ਬਣਿਆ ਹੋਇਆ ਦੇਖੋ, ਆਹ ਪੱਥਰਾਂ ਦਾ, ਪੱਥਰਾਂ ਦੀ ਕਰੀ ਹੋਈ ਆ ਕਾਰਾਗੀਰੀ।
ਮੈਨੂੰ ਤਾਂ ਕੁਝ ਦਿਖਦਾ ਹੀ ਨਹੀਂ।
ਉਹਦੇ ਵਿੱਚ ਉਹਦੇ ਦੇਖ।
ਹਾਂ।
ਹਾਂ।
ਉਹ ਦਿਖਾ ਦਿਓ ਆਪਣਾ।
ਇਹ ਤਾਂ ਕੀ ਹੈ? ਆਹ ਦੇਖ ਤੂੰ ਹੁਣ ਸਿਸਟਮ ਬਾਬੇ ਕਿਵੇਂ ਜਾਂਦਾ। ਆਏ ਹਾਏ ਹਾਏ, ਵੱਜਿਆ।
ਧਿਆਨ ਨਾਲ, ਧਿਆਨ ਨਾਲ ਬੇਟਾ, ਧਿਆਨ ਨਾਲ ਬਾਬੂ, ਧਿਆਨ ਨਾਲ।
ਤੰਗ ਆ, ਤੰਗ ਆ ਸਿਸਟਮ ਜਾਂ ਤੰਗ ਆ ਇਹ। ਇੱਧਰ ਨੂੰ ਜਾਣਾ ਕਿ ਉੱਧਰ ਨੂੰ?
ਕੀ ਪਤਾ ਹੁਣ।
ਚੱਲ ਦੇਖਦੇ ਆ ਫਿਰ ਅੱਗੇ ਅੱਗੇ ਜਾ ਕੇ।
ਇੱਕੋ ਹੀ ਗੱਲ ਰਹੇਗੀ।
ਲੈ ਬਾਬੇ, ਆਪਾਂ ਵੀਡੀਓ ਵੂਡੀਓ 'ਚ ਤਾਂ ਦੇਖਿਆ ਸੀ ਇਹ ਬਥੇਰਾ ਸਿਸਟਮ ਜਾਂ ਮੈਨੂੰ ਤਾਂ ਲੱਗਦਾ ਸੀ ਵੀ ਐਂ ਆ ਜੋ ਆ ਉਹ ਆ, ਪਰ ਜਿਹੜਾ ਬੰਦਾ ਆਉਂਦਾ ਗਾ ਇੱਥੇ ਉਹਨੂੰ ਪਤਾ ਲੱਗਦਾ ਵੀ ਹਾਂ ਘੈਂਟ ਆ ਮਾਹੌਲ ਪੂਰਾ।
ਤੇ ਤੁਸੀਂ ਜਿਵੇਂ ਕਿ ਰੀਲ ਸ਼ੂਟ ਵੀ ਕਰ ਸਕਦੇ ਹੋ।
ਤੇ ਲੈ ਤੇਰੀ ਰੀਲ ਸ਼ੂਟ ਕਰਦੀ ਹੁਣ ਇੱਕ ਅੱਧੀ। ਲੈ ਵੀ ਬਾਬੇ, ਐਂ ਜਿਵੇਂ ਗੁਫਾ 'ਚ ਜਾਂਦੇ ਹੁੰਦੇ ਕਿ ਜਾਂ ਐਂ ਸਿਸਟਮ ਜਾਣਾ।
ਹਾਂ।
ਹਾਂ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਪੰਜਾਬੀ ਮੁੰਡੇ ਆ ਗਏ। ਕਿ ਸਾਈਡ ਤੇ ਹੋ ਜੋ, ਪੰਜਾਬੀ ਮੁੰਡੇ ਆ ਗਏ। ਬਸ ਇਹੀ ਹੈ ਸਿਸਟਮ ਹੈਗਾ, ਹੋਰ ਕਹਾਂ?
ਹੂੰ।
ਅੱਛਾ, ਹੈਗਾ ਸਿਸਟਮ ਹੈ। ਲੈ ਜੀ ਬਾਬੇ, ਵਿਊ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਆ ਰਿਹਾ। ਰੀਲਾਂ ਰੂਲਾਂ ਬਹੁਤ ਘੈਂਟ ਬਣਨਗੀਆਂ ਇੱਥੇ। ਇੱਧਰ ਸਕੈਚ ਆਰਟਿਸਟ ਨੇ, ਸਕੈਚ ਬਣਾ ਰਹੇ ਨੇ ਬਾਬੇ ਉਹ।
ਤੇ
ਆ ਜਾ ਬੁੱਢੀ, ਅੱਗੇ ਦੇਖਦੇ ਹਾਂ ਹੁਣ ਆਪਾਂ ਸਿਸਟਮ ਕੀ ਕੀ ਹੈ।
ਲੈ। ਠੀਕ ਹੈ ਜੀ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ।
ਆ ਜਾ, ਆ ਜਾ।
अरे आ रहे हो कि नहीं तुम लोग? एक घंटा ही रहोगे?
ਕਹੀਂ ਐਗਜ਼ਿਟ ਨਹੀਂ ਹੋ ਰਿਹਾ। ਐਗਜ਼ਿਟ ਲਿਖਿਆ ਹੋਇਆ ਸੀ, ਲੇਕਿਨ ਬਾਹਰ ਜਾਣ ਦਾ ਰਸਤਾ ਮਿਲ ਹੀ ਨਹੀਂ ਰਿਹਾ। ਇਹਦਾ ਉਹ ਭੂਲ ਭੁਲਈਆ ਹੁੰਦੀ ਹੈ, ਜਿਵੇਂ ਭੂਲ ਭੁਲਈਆ, ਉਵੇਂ ਹੀ ਚੱਲੀ ਜਾਂਦਾ। ਨਾਗ ਬੈਠਾ ਹੋਇਆ ਵੀ ਉਹ ਨਾਗ। ਚਲੋ ਚਲੋ ਚਲੋ, ਮਤਲਬ ਆ ਗਿਆ ਸੱਚੀ ਖਤਮ ਹੋਣ ਵਾਲਾ ਦਰਵਾਜ਼ਾ ਆ ਗਿਆ, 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 ਆ ਗਿਆ। ਲੈ ਵੀ ਆ ਚੁੱਕੇ ਆ ਕਹਿੰਦੇ ਬਾਹਰੇ।
ਸੋ ਆ ਚੁੱਕੇ ਹਾਂ ਫਾਈਨਲੀ ਅਸੀਂ ਬਾਹਰ ਤੇ ਚਲੋ ਹੁਣ ਖਾ ਪੀ ਲਈਏ।
ਥੱਕ ਚੁੱਕੀ ਸੀ ਇਹ। ਤੇ ਵਲੌਗ the and.
Vlog the and.
ਤੇ ਕੀ ਕਹਿਣਾ ਚਾਹੁੰਦੇ ਹੋ?
ਤੇ ਨੈਕਸਟ ਲੋਕੇਸ਼ਨ ਤੇ ਜਾਂਦੇ ਹਾਂ ਹੁਣ।
ਚੱਲ ਦਿਖਾਉਣੇ ਆ ਬਾਕੀ ਅੱਗੇ ਕਿੱਥੇ ਚੱਲਦੇ ਆ ਖਾਣ ਪੀਣ ਲਈ।
ਅੱਗੇ ਦੇਖਦੇ ਹਾਂ ਵਗੈਰਾ।
ਚਲੋ ਜੀ। ਲੈ ਵੀ ਬਾਬੇ, ਮਾਹੌਲ ਚੈੱਕ ਕਰੋ, ਕਹਿੰਦਾ ਭੀੜ ਤਾਂ ਪੂਰੀ ਹਰ ਵਕਤ ਲੱਗੀ ਹੋਈ ਰਹਿੰਦੀ ਆ ਇੱਥੇ। ਇਕੱਠ ਤੇ ਇਕੱਠ ਚੜਿਆ ਪਿਆ ਬਾਬਿਓ।
ਹਨਾ?
ਹਾਂਜੀ।
ਇੰਨਾ ਇਕੱਠ ਤਾਂ ਹਰ ਵਕਤ ਹੀ ਰਹਿੰਦਾ ਇੱਥੇ, ਐਦੂ ਵੱਧ ਵੱਧ ਰਹਿੰਦਾ ਹਨਾ। ਬਾਕੀ ਜੂਨ ਦੀਆਂ ਛੁੱਟੀਆਂ ਹੋਈਆਂ ਹੋਈਆਂ ਨੇ।
ਹਾਂ।
ਉਹਦੇ ਕਰਕੇ।
ਘਰੇ ਬਹਿ ਕੇ ਤੁਹਾਨੂੰ ਪਤਾ ਹੀ ਆ, ਬੋਰ ਹੋ ਜਾਂਦੇ ਆ।
ਹਾਂ।
ਤੇ ਕਈ ਟਾਈਮ ਤੋਂ ਜਾਣ ਦੀ ਇੱਛਾ ਸੀ ਵੀ ਜਾਵਾਂਗੇ, ਗਰਮੀ ਕਰਕੇ ਜਾ ਹੀ ਨਹੀਂ ਹੋਇਆ, ਪਰ ਅੱਜ ਫਾਈਨਲੀ ਆ ਚੁੱਕੇ ਹਾਂ ਅਸੀਂ। ਤੇ ਜੇ ਕਿਸੇ ਨੇ ਆਉਣਾ ਆ, ਪਹਿਲਾਂ ਬੱਸ ਚੜ੍ਹ ਕੇ ਆਇਓ।
ਬੱਸ ਚੜ੍ਹ ਕੇ ਆਇਓ, ਚਲਾਨ ਨਾ ਕਰਾ ਕੇ ਆਇਓ। ਲਓ ਜੀ, ਆ ਚੁੱਕੇ ਹਾਂ। ਹਾਂਜੀ, ਦੁਕਾਨਾਂ ਤਾਂ ਬਹੁਤ ਨੇ ਇੱਥੇ, ਅੱਜ ਬੰਦ ਨੇ ਓਏ। ਕੌਫੀ ਕੂਫੀ ਤਾਂ ਆਪਾਂ ਪੀ ਨਹੀਂ ਸਕਦੇ।
ਨਹੀਂ ਨਹੀਂ, ਵਗੈਰਾ ਪੁੱਛ ਲੈਂਦੇ ਆ।
ਹੈਂ?
ਜੂਸ ਵਗੈਰਾ ਪੁੱਛ ਲੈਂਦੇ ਆ ਆਪਾਂ।
ਚਲੋ। ਪਾਣੀ ਬਹੁਤ ਜ਼ਿਆਦਾ ਨਹੀਂ ਆ ਚੁੱਕਿਆ ਹਨਾ? ਲੈ ਜੀ ਬਾਬਿਓ, ਕਰੋ ਚੈੱਕ।
ਤੇ ਆਪਾਂ ਜਾ ਸਕਦੇ ਇਹਦੇ ਵਿੱਚ?
ਮਾਹੌਲ। ਮੈਨੂੰ ਲੱਗਦਾ ਬੰਦ ਕਰੀਆਂ ਹੋਈਆਂ ਨੇ ਕਿਸ਼ਤੀਆਂ ਯਾਰ। ਪਾਣੀ ਉਹ ਹਵਾ ਚੱਲਦੀ ਹੈ ਨਾ ਤੇਜ਼ ਵਾਲੀ, ਹਵਾ ਤੇਜ਼ ਵਾਲੀ ਚੱਲਦੀ, ਉਹਦੇ ਕਰਕੇ ਬੰਦ ਕਰੀਆਂ ਹੋਈਆਂ ਨੇ।
ਤੇ ਪਰ ਪਰਸਨ 350 ਹੋ ਗਏ।
ਬੰਦ ਕਰੀਆਂ ਹੋਈਆਂ ਨੇ, ਕੋਈ ਵੀ ਦਿਨ ਦਿਖਦਾ, ਇੱਕ ਜਣਾ ਦਿਖਦਾ ਤਾਂ ਨਹੀਂ ਗਾ। ਲੈ ਜੀ ਬਾਬੇ, ਕਰੋ ਚੈੱਕ ਮਾਹੌਲ। ਕਹਿੰਦੇ ਉਹ ਦਿਖਦੀ ਵੀ ਨਹੀਂ।
ਮੈਂ ਤਾਂ ਛੋਟੀ ਹੀ ਹਾਂ।
ਮੀਂਹ ਮੇਰਾ ਮਤਲਬ ਸੌਰੀ, ਹਵਾ ਬਹੁਤ ਤੇਜ਼ ਚੱਲ ਰਹੀ ਆ, ਉਹਦੇ ਕਰਕੇ ਕਿਸ਼ਤੀਆਂ ਕੁਸ਼ਤੀਆਂ ਅੱਜ ਬੰਦ ਕਰੀਆਂ ਹੋਈਆਂ ਨੇ। ਹਨਾ?
ਹੈਂ?
ਹਵਾ ਵਾਲੀ ਤੇਜ਼ ਚੱਲਦੀ ਆ, ਦੇਖ ਪਾਣੀ ਝਰਨ ਝਰਨ ਕਰਦਾ ਨਾ, ਉਹਦੇ ਕਰਕੇ
ਸੋਚਿਆ ਸੀ ਕਿਤੇ ਸੈਰ ਕਰਕੇ ਆਵਾਂਗੇ, ਪਹਿਲੇ ਨੰਨਾ ਵੱਟਤਾ।
ਕਿਹਨੇ?
ਹੈਂ?
ਮੈਂ ਨੰਨਾ ਕਾਹਦਾ ਵੱਟਦਾ?
ਕਹਿੰਦਾ ਨਹੀਂ ਨਹੀਂ ਬਸ।
ਹੁਣ ਮੈਂ ਜੀ ਬਾਬੇ ਕਹਾਣੀਆਂ ਤਾਂ ਸੁਣੀਆਂ ਹੋਣਗੀਆਂ ਬਥੇਰੀਆਂ। ਪਿਆਸਾ ਕਾਂ ਦੇਖ ਲਓ, ਪੱਥਰ ਨੇ ਹਨਾ, ਪੱਥਰਾਂ ਚੋਂ ਪਾਣੀ ਲੱਭਦਾ ਇਹ।
ਪੱਥਰਾਂ 'ਚ ਨਹੀਂ ਲੱਭਦਾ ਹੈਗਾ ਪਾਣੀ, ਦੇਖਦਾ ਵੀ।
ਇਹ ਪੱਥਰ ਸੱਟ ਰਿਹਾ ਇਹ।
ਉਹ ਪੱਥਰ ਸੁੱਟਦਾ ਪਿਆ, ਉਹ ਦੇਖੋ।
ਤਾਂ ਸਿੱਧਾ ਹੀ ਹੋ ਗਿਆ ਤਾਂ।
ਪੱਥਰ ਚੱਕ ਚੱਕ ਲਿਆਈ ਜਾਂਦਾ ਵਿਚਾਰਾ।
ਪੱਥਰ ਚੱਕ ਕੇ ਸੱਟ ਰਿਹਾ ਪਾਣੀ ਉੱਚਾ ਕਰਨ ਨੂੰ।
ਸਾਊ ਜਿਹਾ। ਚਲ ਇੱਥੇ
ਪਿਆਸਾ ਕਾਂ। ਇੱਕ ਪਿਆਸੀ ਕਾਂ ਫਿਰਦੀ ਹੈ।
ਇਹਨਾਂ ਨੂੰ ਕਾਈ ਕਾਈ।
ਤੇ ਚੱਲੀਏ ਫਿਰ ਆਪਾਂ ਹੁਣ, ਅੱਜ ਲਈ ਬਹੁਤ ਆ।